ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਮੱਝ ਦਿਖਾਵਾਂਗੇ, ਇਹ ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਜਸਪਾਲ ਸਿੰਘ ਹੈ ਬਾਈ, ਨੂੰ ਪਾਲੀ ਵੀ ਕਹਿੰਦੇ ਨੇ।
ਜੀ।
ਪਿੰਡ ਧਨੌਲਾ।
ਠੀਕ ਹੈ, ਖਾਸ ਧਨੌਲਾ ਸ਼ਹਿਰ ਹੀ ਆ ਗਿਆ।
ਖਾਸ ਧਨੌਲਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਛਿਹੱਤਰ ਇਕਵੰਜਾ।
ਚੁਰਾਨਵੇਂ ਛੇ ਸੌ ਪੈਂਤੀ
ਜ਼ੀਰੋ ਛਿਹੱਤਰ ਇਕਵੰਜਾ।
ਜ਼ੀਰੋ ਛਿਹੱਤਰ ਇਕਵੰਜਾ।
ਹਾਂਜੀ।
ਆਪਣਾ ਸਕੂਲ ਕਿਹੜਾ ਪੈ ਗਿਆ ਘਰ ਦੇ ਨਾਲ ਜਮਾ?
ਇਹ ਸਰਬਹਿਤਕਾਰੀ ਸਕੂਲ ਹੈ ਜੀ।
ਜੀ, ਆਪਣਾ ਧਨੌਲੇ ਤੋਂ ਜੋ ਕਾਲੇ ਕਿਉਂ ਨਿਕਲਦੇ ਆ
ਹਾਂ, ਜਦੋਂ ਧਨੌਲੇ ਤੋਂ ਕਾਲੇ ਕੰਨ ਰੋਡ ਜਾਂਦਾ ਜਿਹੜਾ, ਉਹਦੇ ਉੱਪਰ ਹੀ ਹੈ।
ਜੀ। ਤੇ ਜਿਹੜੀ ਵੀਰ ਆਪਾਂ ਮੱਝ ਦੇਖ ਰਹੇ ਆ, ਸੂਆ ਕਿਹੜਾ ਸੂਈ ਆ ਇਹ?
ਇਹ ਸੂਆ ਵੀਰੇ ਹੋਊਗੀ ਚੌਥਾ ਕੁ।
ਚੌਥਾ ਸੂਆ।
ਹਾਂ।
ਤੇ ਆ ਹੁਣੀ ਸੂਈ ਅੱਜ ਹੀ ਹਨਾ?
ਹਾਂ, ਬਸ ਹੁਣੀ ਸੂਈ ਹੈ ਜੀ, ਦੋ ਦੋ ਤਿੰਨ ਘੰਟੇ ਹੋਏ ਨੇ, ਜੇਰ ਹੀ ਪਈ ਹੈ।
ਠੀਕ ਹੈ, ਜੇਰ ਇਹਦੇ ਬੱਠਲ 'ਚ ਪਿਆ ਦਿਖਾ ਦਾਂਗੇ ਆਪਾਂ।
ਹਾਂ, ਜੇਰ ਉਹ ਪਈ ਹੈ।
ਬੱਚਾ ਇਹਨੇ ਕੀ ਦੇਤਾ?
ਬੱਚਿਆਂ ਨੇ ਕੱਟਾ ਦਿੱਤਾ ਜੀ।
ਜੀ, ਤੇ ਪਿਛਲੇ ਵਾਰ ਆਪਾਂ ਦੁੱਧ ਕਿੰਨਾ ਕੁ ਚੋਇਆ ਜੀ ਇਹਦਾ?
ਦੁੱਧ ਦਾ ਚੋਇਆ ਜੀ ਤੇਰਾਂ ਚੌਦਾਂ ਕਿਲੋ ਲਗਭਗ।
ਠੀਕ ਹੈ, ਬਾਕੀ ਥਣ ਲੇਵੇ ਸੋਹਣੀ ਸਾਫ ਸੁਥਰੀ ਹਨਾ?
ਹਾਂ, ਵਧੀਆ ਸਾਫ਼ ਹੈ।
ਠੀਕ ਹੈ, ਕਹਿੰਦਾ ਆਪਾਂ ਮੰਨ ਕੇ ਚੱਲੇ ਵੀ ਤੇਰਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ, ਇੰਨਾ ਦੁੱਧ ਨਾਰਮਲ ਪਾਉਣ ਵਾਲੀ ਹੈਗੀ ਆ ਜੀ।
ਹਾਂਜੀ ਹਾਂ, ਹਾਂ ਨਾਰਮਲ ਪਾਉਣਾ ਚਾਹੀਦਾ ਜੀ ਇਹਨਾਂ ਨੂੰ।
ਤੇ ਇਹਦੀ ਆਪਾਂ ਗੱਲ ਕਰੀਏ ਰੇਟ ਡਿਟੇਲ ਕੀ ਰੱਖਿਆ, ਰੇਟ ਕੀ ਰਹੇਦਾ ਆਪਾਂ?
ਰੇਟ ਇਹਦਾ ਜੀ ਲੈਣ ਦੇਣ ਜਾਂ ਇੱਕ ਪੱਚੀ।
ਮਾੜਾ ਮੋਟਾ ਮੌਕੇ ਤੇ ਮਾਨਤਾ ਨੂੰ
ਕੋਈ ਨਹੀਂ, ਮਾੜਾ ਮੋਟਾ ਮੌਕੇ ਤੇ ਕਰ ਦਾਂਗੇ ਕੋਈ।
ਤੋਰ ਦਿਓ ਬਾਹਰ ਨੂੰ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ, ਤੇ ਵੀਰੇ ਪੂਛ ਥੋੜੀ ਜਿਹੀ ਹੈਗੀ ਟੁੱਟੀ ਵੀ ਇਹਦੀ ਹਨਾ ਜੀ।
ਹਾਂ, ਹੈਗੀ ਆ ਵੀਰੇ ਮਾੜੀ।
ਤੇ ਬਾਕੀ ਲੇਵਾ ਵਗੈਰਾ ਦੇਖੋ ਯਾਰ, ਸੋਹਣਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ, ਤੇ ਬਾਕੀ ਥਣਾਂ ਦੇ ਵਿੱਚ ਬਿੱਥੀ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ। ਧਾਰਾਂ ਪੇ ਦੇ ਮਾਰ ਕੇ ਦਿਖਾ ਦਿੰਦੇ ਆ। ਰੇਟ ਵੀ ਵੀਡੀਓ ਦੇ ਵਿੱਚ ਕਰਦਾ ਵੀਰ ਨੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਸੋ ਵੀਰੇ ਧਾਰਾਂ ਦੇਖ ਸਕਦੇ ਹੋ, ਧਾਰਾਂ ਦੀ ਸੋਹਣੀ ਸਾਫ ਸੁਥਰੀ ਮੋਟੀ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ ਇਹਦੇ ਵਿੱਚ। ਤੇ ਮਗਰ ਥਣਾਂ ਵੀਰ ਧਾਰਾਂ ਮਾਰ ਦਿਓ। ਸੋ ਸਾਫ ਸੁਥਰੀ ਚਵਾਈ ਦੀ, ਬਾਕੀ ਮੁੱਠੀ ਵਾਲਾ ਥਣ ਜਮਾ, ਕੋਈ ਭੂਰ ਸਾਰਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ। ਤੇ ਬਾਈ ਜੀ ਚਵਾਈ ਦੀ ਨਰਮਾ ਬਿਲਕੁਲ ਜਮਾ
ਜਮਾਂ ਵੀਰੇ ਓਕੇ ਹੈ।
ਜੀ। ਤੇ ਜੇਰ ਇਹਦੀ ਆ ਪਈ ਆ ਬੱਠਲ 'ਚ ਹਨਾ?
ਹਾਂਜੀ, ਆ ਪਈ ਜੀ।
ਤੇ ਇੱਕ ਪੱਚੀ ਚੋਂ ਮਾਨਤਾਨ ਮੌਕੇ ਤੇ ਆਪਾਂ ਕਰ ਦਾਂਗੇ।
ਹਾਂਜੀ, ਕਰ ਦਾਂਗੇ।
ਬਸ ਠੀਕ ਆ, ਓਕੇ। ਸੋ ਪਿੰਡ ਧਨੌਲਾ, ਧਨੌਲਾ ਸ਼ਹਿਰ ਆ ਗਿਆ ਤੇ ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਛਿਹੱਤਰ ਇਕਵੰਜਾ।
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਛਿਹੱਤਰ ਇਕਵੰਜਾ।
ਜ਼ੀਰੋ ਛਿਹੱਤਰ ਇਕਵੰਜਾ।
ਸੋ ਇੱਕ ਪੱਚੀ ਜੋ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਤੇਰਾਂ ਕਿਲੋ ਚੌਦਾਂ ਕਿਲੋ ਦੁੱਧ ਵਾਲੀ ਮੱਝ ਆ, ਸ਼ਹਿਰ ਧਨੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।